ਨਾ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਹੁਣ ਜਿਵੇਂ ਇਹ ਨਿਆਣਾ ਚੱਕੀ ਖੜੀ ਆ, ਉਹ ਨਾ ਜਦੋਂ ਤਲਾਕ ਹੋਇਆ ਉਹਨਾਂ ਦਾ, ਬੜਾ ਗੰਭੀਰ ਜਿਹੜੀ ਉਹ ਵੀਡੀਓ ਸੀਗੀ, ਬੜਾ ਦੁੱਖ ਹੋਇਆ ਉਹ ਦੇਖ ਕੇ। ਉਹ ਜਿਹੜੀ ਉਹ ਵੀਡੀਓ ਦੇਖ ਰਿਹਾ ਸੀਗਾ, ਉਹ ਬੱਚਾ ਸੀਗਾ ਜਿਹੜਾ ਪਿਓ ਤੇ ਗੋਦੀ ਉਤਰ ਨਹੀਂ ਸੀ ਰਿਹਾ। ਮੇਰਾ ਇੰਨਾ ਮਨ ਨੂੰ ਠੇਸ ਪਹੁੰਚੀ, ਮੇਰਾ ਇੰਨਾ ਜ਼ਿਆਦਾ ਮਨ ਨੂੰ ਠੇਸ ਪਹੁੰਚੀ ਨਾ, ਉਹ ਬੱਚਾ ਮਾਂ ਦੀ ਪਿਓ ਦੀ ਗੋਦੋਂ ਨਹੀਂ ਸੀ ਉਤਰ ਰਿਹਾ।
ਬਹੁਤ ਮਨ ਔਖਾ ਹੋਇਆ।
ਹੁਣ ਜਿਹੜੀ ਮਾਂ ਦਾ ਕੀ ਕਸੂਰ ਸੀ? ਚਲੋ ਇਹ ਤਾਂ ਆਪਣਾ ਦਾ ਬੱਚੇ ਸਹੀ ਆ, ਠੀਕ ਹੈ, ਪਰ ਉਧਰ ਮਾਂ ਦਾ ਜਿਹੜਾ ਕੁੜੀ ਦਾ ਕਸੂਰ ਸੀਗਾ, ਕੁੜੀ ਦਾ ਕੀ ਕਸੂਰ? ਜਦੋਂ ਮੈਂ ਬੰਦੇ ਨਾਲ ਗੱਲ ਕੀਤੀ, ਉਹ ਬੰਦੇ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿੰਦਾ ਬਾਈ ਸਾਰਾ ਜਿਹੜਾ ਕਹਿੰਦਾ ਮੈਂ ਗੁਰਸਿੱਖ ਹਾਂ, ਕਹਿੰਦਾ ਮੇਰੇ ਘਰ ਵਾਲੀ ਨੇ ਕੀ ਕਰਿਆ, ਕਹਿੰਦਾ ਬਸ ਇਹਨੂੰ ਕਹਿੰਦਾ ਬੰਦਾ ਕਹਿੰਦਾ ਹੋਰ ਦਿਮਾਗ 'ਚ ਵੱਸ ਗਿਆ, ਕਹਿੰਦਾ ਕਹਿੰਦਾ ਬੰਦਾ ਜਦੋਂ ਹੋਰ ਦਿਮਾਗ 'ਚ ਵੱਸ ਗਿਆ, ਕਹਿੰਦਾ ਉਹਨੂੰ ਫੋਨ ਕਰਿਆ ਕਰੇ, ਉਹਨੂੰ ਕਹਿੰਦਾ ਮਿਲਣ ਜਾਇਆ ਕਰੇ, ਮੈਂ ਕਿਵੇਂ ਬਰਦਾਸ਼ਤ ਕਰਾਂ ਬਾਈ। ਅੱਜ ਜਿਹੜਾ ਅੱਜ ਜਿਹੜਾ ਅੱਜ ਜਿਹੜਾ ਸਮਾਜ ਦੇ ਵਿੱਚ ਅੱਜ ਜਿਹੜਾ ਸਮਾਜ ਦੇ ਵਿੱਚ ਆ, ਅੱਜ ਸਭ ਤੋਂ ਵੱਡਾ ਕਾਰਨ ਤਲਾਕ ਹੋਣ ਦਾ ਇਹੀ ਆ। ਕੁੜੀ ਮੈਂ ਕੁੜੀਆਂ ਮੁੰਡਿਆਂ ਨੂੰ ਦੋਨਾਂ ਨੂੰ ਹੀ ਗੱਲ ਕਹਿਣਾ ਚਾਹੁੰਦਾ ਨਾ, ਇਸ ਕੰਮ 'ਚ ਕੁੜੀਆਂ ਘੱਟ ਨੇ ਨਾ ਮੁੰਡੇ ਘੱਟ ਨੇ, ਕਿਉਂਕਿ ਜਿਹੜਾ ਕਾਮ ਵੱਧ ਗਿਆ ਜਾਂ ਨਸ਼ਾ ਮੁੰਡਿਆਂ 'ਚ ਵੱਧ ਗਿਆ, ਇਹਦਾ ਕਾਰਨ ਇੱਕੋ ਹੀ ਹੈ, ਜਿਹੜੇ ਇਹ ਵਿਕਾਰ ਵੱਧ ਗਏ ਕਿ ਅਸੀਂ ਗੁਰੂ ਨਾਲ ਟੁੱਟ ਗਏ, ਅਸੀਂ ਬਾਣੀ ਨਾਲ ਟੁੱਟ ਗਏ, ਸਿਮਰਨ ਨਾਲ ਟੁੱਟ ਗਏ। ਜਿਹੜੀਆਂ ਇਹ ਚੀਜ਼ਾਂ ਨੇਗੀਆਂ, ਅੱਜ ਤਲਾਕ ਇੰਨੇ ਕਿਉਂ ਹੋਏ ਨੇ? ਪਹਿਲਾਂ ਤਲਾਕ ਕਿੱਥੇ ਹੁੰਦੇ ਸੀਗੇ? ਪਹਿਲਾਂ ਲੋਕ ਰੱਬ ਨਾਲ ਜੁੜੇ ਹੋਏ ਸੀਗੇ, ਪਹਿਲਾਂ ਲੋਕ ਨਾ ਪ੍ਰਮਾਤਮਾ ਨਾਲ ਲੋਕ ਜੁੜੇ ਹੋਏ ਸੀਗੇ, ਕੰਮ ਕਰਦੇ ਸੀ, ਕਿਰਤ ਕਰਦੇ ਸੀ, ਨਾਮ ਜਪਦੇ ਸੀ। ਅੱਜ ਕੱਲ੍ਹ ਕੰਮ ਘੱਟ ਗਏ, ਫੋਨ ਵਾਲੇ ਨੇ ਸਾਰਾ ਕੁਝ ਐਂ ਟੇਢਾ ਕਰਤਾ ਸਿਸਟਮ, ਫੋਨਾਂ ਨੇ ਸਾਰਾ ਕੁਝ ਪੱਟਿਆ ਗਿਆ।
ਇਹੀ ਸੱਚ ਆ ਪੁੱਤ।
ਮੈਂ ਮੈਂ ਸਮਝਾਊਂ, ਮੈਂ ਜਿਵੇਂ ਵੀ ਉਹਨੂੰ ਆਪਾਂ ਕਰਾਂਗੇ ਇਹ ਸੱਚ। ਅੱਜ ਕੱਲ੍ਹ ਫੋਨਾਂ ਦੇ ਉੱਪਰ ਮੁੰਡਿਆਂ ਨੂੰ, ਮੁੰਡਿਆਂ ਦੇ ਵਿੱਚ ਵੀ ਕਮੀ ਆ, ਕੁੜੀਆਂ ਦੇ ਵਿੱਚ ਵੀ ਕਮੀ ਆ। ਫੋਨਾਂ ਦੇ ਉੱਪਰ ਇਹ ਹਰੇਕ ਆਲ ਹਜੇ ਤਾਂ ਆਪਣਾ ਤਾਂ ਹਜੇ ਫਿਰ ਵੀ ਆਪਾਂ ਤਾਂ ਪਿੰਡਾਂ ਵਾਲੇ ਆ, ਤੂੰ ਮੋਹਾਲੀ ਚੰਡੀਗੜ੍ਹ ਜਾ ਕੇ ਦੇਖ, ਇੱਥੇ ਤਾਂ ਜਮੀ ਪੱਟਿਆ ਗਿਆ ਕੰਮ।
ਇਹ ਤਾਂ ਬਹੁਤ ਮਾਹੌਲ ਖਰਾਬ ਹੈ।
ਚੰਡੀਗੜ੍ਹ ਦੇ ਵਿੱਚ ਜਾ ਕੇ ਦੇਖਾਂ, ਕੁੜੀਆਂ ਚਾਰ ਚਾਰ ਪੰਜ ਪੰਜ ਮੁੰਡਿਆਂ ਨਾਲ ਗੱਲਾਂ ਕਰਦੀਆਂ ਨੇਗੀਆਂ, ਕੁੜੀਆਂ ਇੰਨੇ ਇੰਨੇ ਮੁੰਡਿਆਂ ਨਾਲ ਗੱਲਾਂ ਕਰਦੀਆਂ ਨੇਗੀਆਂ ਕੁੜੀਆਂ ਮੋਹਾਲੀ ਚੰਡੀਗੜ੍ਹ ਦੇ ਵਿੱਚ। ਕੀ ਕਰਾਂਗੇ ਦੱਸੋ? ਪਤਾ ਨਹੀਂ ਕੀ ਐਡਾ ਕਾਮ ਪ੍ਰਧਾਨ ਹੋ ਚੁੱਕਿਆ। ਵੱਡੇ ਵੱਡੇ ਹੋਟਲਾਂ 'ਚ ਰਹਿਣਾ ਕੁੜੀਆਂ ਨੇ, ਰੈਸਟੋਰੈਂਟਾਂ 'ਚ ਰਹਿਣਾ, ਮੁੰਡੇ ਪੱਟੇ ਗਏ ਸਾਰੇ ਯਾਰ, ਨਾ ਮੁੰਡੇ ਘੱਟ ਨੇਗੇ। ਕੀ ਆਖਰ ਨੂੰ ਉਹ ਕਹਿੰਦੇ ਵੀ ਜਿਵੇਂ ਮੱਛੀ ਪੱਤਣ ਚੱਟ ਕੇ ਮੁੜਦੀ ਹੁੰਦੀ ਉਦੋਂ ਮੁੜਦੇ ਨੇਗੇ। ਸਾਰਾ ਕੁਝ ਕਰ ਕਰਾ ਕੇ ਜਦੋਂ ਜ਼ਿੰਦਗੀ ਦਾ ਲਾਸਟ ਟਾਈਮ ਆਇਆ ਫਿਰ ਪਛਤਾਉਂਦੇ ਨੇਗੇ। ਕੇਰਾਂ ਇਸੋਂ ਆਰਾਮ ਪੂਰਾ ਡਾਉਂਦੇ ਨੇਗੇ, ਕੁੜੀਆਂ ਮੁੰਡਿਆਂ ਨਾਲ ਜਾਂਦੀਆਂ ਨੇ, ਮੁੰਡੇ ਕੁੜੀਆਂ ਨਾਲ ਜਾਂਦੀਆਂ ਨੇਗੀਆਂ, ਫਿਰ ਇਹ ਬਾਅਦ 'ਚ ਪਛਤਾਉਂਦੇ ਨੇਗੇ। ਨਾ ਘਰ ਦੇ ਰਹਿੰਦੇ ਨੇ, ਨਾ ਘਰ ਦੇ ਰਹਿੰਦੇ ਨੇ, ਨਾ ਘਾਟ ਦੇ ਰਹਿੰਦੇ ਨੇਗੇ, ਸਾਰੇ ਪਾਸੇ ਦਾ ਹੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ। ਇੰਨਾ ਮਾੜਾ ਹਾਲਾਤ ਆ। ਕੱਲ ਨਾ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਹੁਣ ਜਿਵੇਂ ਇਹ ਨਿਆਣਾ ਚੱਕੀ ਖੜੀ ਆ, ਉਹ ਨਾ ਜਦੋਂ ਤਲਾਕ ਹੋਇਆ ਉਹਨਾਂ ਦਾ, ਬੜਾ ਗੰਭੀਰ ਜਿਹੜੀ ਉਹ ਵੀਡੀਓ ਸੀਗੀ, ਬੜਾ ਦੁੱਖ ਹੋਇਆ ਉਹ ਦੇਖ ਕੇ। ਉਹ ਜਿਹੜੀ ਉਹ ਵੀਡੀਓ ਦੇਖ ਰਿਹਾ ਸੀਗਾ, ਉਹ ਬੱਚਾ ਸੀਗਾ ਜਿਹੜਾ ਪਿਓ ਤੇ ਗੋਦੀ ਉਤਰ ਨਹੀਂ ਸੀ ਰਿਹਾ। ਮੇਰਾ ਇੰਨਾ ਮਨ ਨੂੰ ਠੇਸ ਪਹੁੰਚੀ, ਮੇਰਾ ਇੰਨਾ ਜ਼ਿਆਦਾ ਮਨ ਨੂੰ ਠੇਸ ਪਹੁੰਚੀ ਨਾ, ਉਹ ਬੱਚਾ ਮਾਂ ਦੀ ਪਿਓ ਦੀ ਗੋਦੋਂ ਨਹੀਂ ਸੀ ਉਤਰ ਰਿਹਾ।
ਬਹੁਤ ਮਨ ਔਖਾ ਹੋਇਆ।
ਹੁਣ ਜਿਹੜੀ ਮਾਂ ਦਾ ਕੀ ਕਸੂਰ ਸੀ? ਚਲੋ ਇਹ ਤਾਂ ਆਪਣਾ ਦਾ ਬੱਚੇ ਸਹੀ ਆ, ਠੀਕ ਹੈ, ਪਰ ਉਧਰ ਮਾਂ ਦਾ ਜਿਹੜਾ ਕੁੜੀ ਦਾ ਕਸੂਰ ਸੀਗਾ, ਕੁੜੀ ਦਾ ਕੀ ਕਸੂਰ? ਜਦੋਂ ਮੈਂ ਬੰਦੇ ਨਾਲ ਗੱਲ ਕੀਤੀ, ਉਹ ਬੰਦੇ ਨਾਲ ਮੈਂ ਗੱਲ ਕੀਤੀ ਹੈ, ਉਹ ਕਹਿੰਦਾ ਬਾਈ ਸਾਰਾ ਜਿਹੜਾ ਕਹਿੰਦਾ ਮੈਂ ਗੁਰਸਿੱਖ ਹਾਂ, ਕਹਿੰਦਾ ਮੇਰੇ ਘਰ ਵਾਲੀ ਨੇ ਕੀ ਕਰਿਆ, ਕਹਿੰਦਾ ਬਸ ਇਹਨੂੰ ਕਹਿੰਦਾ ਬੰਦਾ ਕਹਿੰਦਾ ਹੋਰ ਦਿਮਾਗ 'ਚ ਵੱਸ ਗਿਆ, ਕਹਿੰਦਾ ਕਹਿੰਦਾ ਬੰਦਾ ਜਦੋਂ ਹੋਰ ਦਿਮਾਗ 'ਚ ਵੱਸ ਗਿਆ, ਕਹਿੰਦਾ ਉਹਨੂੰ ਫੋਨ ਕਰਿਆ ਕਰੇ, ਉਹਨੂੰ ਕਹਿੰਦਾ ਮਿਲਣ ਜਾਇਆ ਕਰੇ, ਮੈਂ ਕਿਵੇਂ ਬਰਦਾਸ਼ਤ ਕਰਾਂ ਬਾਈ। ਅੱਜ ਜਿਹੜਾ ਅੱਜ ਜਿਹੜਾ ਅੱਜ ਜਿਹੜਾ ਸਮਾਜ ਦੇ ਵਿੱਚ ਅੱਜ ਜਿਹੜਾ ਸਮਾਜ ਦੇ ਵਿੱਚ ਆ, ਅੱਜ ਸਭ ਤੋਂ ਵੱਡਾ ਕਾਰਨ ਤਲਾਕ ਹੋਣ ਦਾ ਇਹੀ ਆ। ਕੁੜੀ ਮੈਂ ਕੁੜੀਆਂ ਮੁੰਡਿਆਂ ਨੂੰ ਦੋਨਾਂ ਨੂੰ ਹੀ ਗੱਲ ਕਹਿਣਾ ਚਾਹੁੰਦਾ ਨਾ, ਇਸ ਕੰਮ 'ਚ ਕੁੜੀਆਂ ਘੱਟ ਨੇ ਨਾ ਮੁੰਡੇ ਘੱਟ ਨੇ, ਕਿਉਂਕਿ ਜਿਹੜਾ ਕਾਮ ਵੱਧ ਗਿਆ ਜਾਂ ਨਸ਼ਾ ਮੁੰਡਿਆਂ 'ਚ ਵੱਧ ਗਿਆ, ਇਹਦਾ ਕਾਰਨ ਇੱਕੋ ਹੀ ਹੈ, ਜਿਹੜੇ ਇਹ ਵਿਕਾਰ ਵੱਧ ਗਏ ਕਿ ਅਸੀਂ ਗੁਰੂ ਨਾਲੋਂ ਟੁੱਟ ਗਏ, ਅਸੀਂ ਬਾਣੀ ਨਾਲੋਂ ਟੁੱਟ ਗਏ, ਸਿਮਰਨ ਨਾਲੋਂ ਟੁੱਟ ਗਏ। ਜਿਹੜੀਆਂ ਇਹ ਚੀਜ਼ਾਂ ਨੇਗੀਆਂ, ਅੱਜ ਤਲਾਕ ਇੰਨੇ ਕਿਉਂ ਹੋਏ ਨੇ? ਪਹਿਲਾਂ ਤਲਾਕ ਕਿੱਥੇ ਹੁੰਦੇ ਸੀਗੇ? ਪਹਿਲਾਂ ਲੋਕ ਰੱਬ ਨਾਲ ਜੁੜੇ ਹੋਏ ਸੀਗੇ, ਪਹਿਲਾਂ ਲੋਕ ਨਾ ਪ੍ਰਮਾਤਮਾ ਨਾਲ ਲੋਕ ਜੁੜੇ ਹੋਏ ਸੀਗੇ, ਕੰਮ ਕਰਦੇ ਸੀ, ਕਿਰਤ ਕਰਦੇ ਸੀ, ਨਾਮ ਜਪਦੇ ਸੀ। ਅੱਜ ਕੱਲ੍ਹ ਕੰਮ ਘੱਟ ਗਏ, ਫੋਨ ਵਾਲੇ ਨੇ ਸਾਰਾ ਕੁਝ ਐਂ ਟੇਢਾ ਕਰਤਾ ਸਿਸਟਮ, ਫੋਨਾਂ ਨੇ ਸਾਰਾ ਕੁਝ ਪੱਟਿਆ ਗਿਆ।
ਇਹੀ ਸੱਚ ਆ ਪੁੱਤ।
ਮੈਂ ਮੈਂ ਸਮਝਾਊਂ, ਮੈਂ ਜਿਵੇਂ ਵੀ ਉਹਨੂੰ ਆਪਾਂ ਕਰਾਂਗੇ ਇਹ ਸੱਚ। ਅੱਜ ਕੱਲ੍ਹ ਫੋਨਾਂ ਦੇ ਉੱਪਰ ਮੁੰਡਿਆਂ ਨੂੰ, ਮੁੰਡਿਆਂ ਦੇ ਵਿੱਚ ਵੀ ਕਮੀ ਆ, ਕੁੜੀਆਂ ਦੇ ਵਿੱਚ ਵੀ ਕਮੀ ਆ। ਫੋਨਾਂ ਦੇ ਉੱਪਰ ਇਹ ਹਰੇਕ ਆਲ ਹਜੇ ਤਾਂ ਆਪਣਾ ਤਾਂ ਹਜੇ ਫਿਰ ਵੀ ਆਪਾਂ ਤਾਂ ਪਿੰਡਾਂ ਵਾਲੇ ਆ, ਤੂੰ ਮੋਹਾਲੀ ਚੰਡੀਗੜ੍ਹ ਜਾ ਕੇ ਦੇਖ, ਇੱਥੇ ਤਾਂ ਜਮੀ ਪੱਟਿਆ ਗਿਆ ਕੰਮ।
ਇਹ ਤਾਂ ਬਹੁਤ ਮਾਹੌਲ ਖਰਾਬ
ਚੰਡੀਗੜ੍ਹ ਦੇ ਵਿੱਚ ਜਾ ਕੇ ਦੇਖਾਂ, ਕੁੜੀਆਂ ਚਾਰ ਚਾਰ ਪੰਜ ਪੰਜ ਮੁੰਡਿਆਂ ਨਾਲ ਗੱਲਾਂ ਕਰਦੀਆਂ ਨੇਗੀਆਂ, ਕੁੜੀਆਂ ਇੰਨੇ ਇੰਨੇ ਮੁੰਡਿਆਂ ਨਾਲ ਗੱਲਾਂ ਕਰਦੀਆਂ ਨੇਗੀਆਂ ਕੁੜੀਆਂ ਮੋਹਾਲੀ ਚੰਡੀਗੜ੍ਹ ਦੇ ਵਿੱਚ। ਕੀ ਕਰਾਂਗੇ ਦੱਸੋ? ਪਤਾ ਨਹੀਂ ਕੀ ਐਡਾ ਕਾਮ ਪ੍ਰਧਾਨ ਹੋ ਚੁੱਕਿਆ। ਵੱਡੇ ਵੱਡੇ ਹੋਟਲਾਂ 'ਚ ਰਹਿਣਾ ਕੁੜੀਆਂ ਨੇ, ਰੈਸਟੋਰੈਂਟਾਂ 'ਚ ਰਹਿਣਾ, ਮੁੰਡੇ ਪੱਟੇ ਗਏ ਸਾਰੇ ਯਾਰ, ਨਾ ਮੁੰਡੇ ਘੱਟ ਨੇਗੇ। ਕੀ ਆਖਰ ਨੂੰ ਉਹ ਕਹਿੰਦੇ ਵੀ ਜਿਵੇਂ ਮੱਛੀ ਪੱਤਣ ਚੱਟ ਕੇ ਮੁੜਦੀ ਹੁੰਦੀ ਉਦੋਂ ਮੁੜਦੇ ਨੇਗੇ। ਸਾਰਾ ਕੁਝ ਕਰ ਕਰਾ ਕੇ ਜਦੋਂ ਜ਼ਿੰਦਗੀ ਦਾ ਲਾਸਟ ਟਾਈਮ ਆਇਆ ਫਿਰ ਪਛਤਾਉਂਦੇ ਨੇਗੇ। ਕੇਰਾਂ ਇਸੋਂ ਆਰਾਮ ਪੂਰਾ ਡਾਉਂਦੇ ਨੇਗੇ, ਕੁੜੀਆਂ ਮੁੰਡਿਆਂ ਨਾਲ ਜਾਂਦੇ ਨੇ, ਮੁੰਡੇ ਕੁੜੀਆਂ ਨਾਲ ਜਾਂਦੀਆਂ ਨੇਗੀਆਂ, ਫਿਰ ਇਹ ਬਾਅਦ 'ਚ ਪਛਤਾਉਂਦੇ ਨੇਗੇ। ਨਾ ਘਰ ਦੇ ਰਹਿੰਦੇ ਨੇ, ਨਾ ਘਰ ਦੇ ਰਹਿੰਦੇ ਨੇ, ਨਾ ਘਾਟ ਦੇ ਰਹਿੰਦੇ ਨੇਗੇ। ਸਾਰੇ ਪਾਸੇ ਦਾ ਹੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ। ਇੰਨਾ ਮਾੜਾ ਹਾਲਾਤ।